ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਅਹ ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਬਖਸ਼ੇ ਨਾਲ ਦੀ ਨਾਲ ਸਭ ਨੂੰ ਦੇ ਅਰੋਗਤਾ ਜੀ। ਕਹਿੰਦੇ ਉਹ ਮੌਜਾਂ ਭੁੱਲਣੀਆਂ ਨਹੀਂ ਜੋ ਬਾਪੂ ਦੇ ਸਿਰ ਤੇ ਕਰੀਆਂ।
ਹੂੰ
ਹਾਂ, ਤਾਂ ਮੈਂ ਹੁਣ ਜਿਹੜੀਆਂ ਹੁਣ ਕਰਦਾ, ਮੈਂ ਮੌਜੀ ਲੱਗਿਆ ਹੋਇਆ ਕਰਨ, ਬਚਪਨ ਚ ਸੰਦੀਪ ਰਾਂ ਨੇ ਕਰੀਆਂ ਹੋਣੀਆਂ।
ਹੂੰ
ਡੈਡੀ ਸਤਿ ਸ੍ਰੀ ਅਕਾਲ ਤਾਂ ਬੁਲਾ ਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਗੱਲ ਹੈਗੀ ਜੀ ਇਦਾਂ ਵੀ ਬਾਪੂ ਸਾਡਾ ਰੋਜ਼ ਨਵੇਂ ਤੋਂ ਨਵਾਂ ਨਕਸ਼ਾ ਬਣਾਉਂਦਾ ਹੈ। ਦੇਖੋ ਤੁਸੀਂ ਨੋਟ ਕਰਦੇ ਹੋ ਨਾ ਵੀਡੀਓ ਦੇ ਵਿੱਚ ਵੀ ਆ ਆ ਮੈਨੂੰ ਲੱਗਦਾ ਡੈਡੀ ਨੇ ਡੱਬਿਆਂ ਡੁੱਬੇ ਜਿਹੀਆਂ ਸਾਰੀਆਂ ਗਿਣਤੀਆਂ ਹੋਣੀਆਂ ਵੀ ਕਿੰਨੀਆਂ ਕਿੰਨੀਆਂ ਇਹਦੇ ਪਰ ਹੈਂ?
ਹਾਂ। ਹਾਂ। ਬਸ ਜਿਵੇਂ ਤੁਸੀਂ ਕਹਿੰਦੇ ਮੇਰਾ ਮੋਹ ਹੈ, ਮੋਹ ਦਾ ਵੀ ਮੇਰਾ ਮਨੋਰੰਜਨ ਹੈ, ਮੈਂ ਵੀ ਮਨੋਰੰਜਨ ਕਰੀ ਜਾਂਦਾ।
ਜਿਹੜਾ ਡੈਡੀ ਵੱਲੋਂ ਕਈ ਵਾਰ ਕਹਿ ਦਿੰਦਾ, ਕਹਿੰਦਾ ਤੂੰ ਫੋਨ ਨਹੀਂ ਛੱਡਦਾ ਹੈਗਾ, ਵੀ ਤੂੰ ਫੋਨ ਪਰੇ ਲੱਗਿਆ ਰਹਿੰਦਾ।
ਹਾਂ ਹਾਂ
ਚੱਲ ਫੋਨ, ਮੇਰਾ ਫੋਨ ਦਾ ਡੈਡੀ ਕੰਮ ਹੁੰਦਾ ਵੀ ਮੈਂ ਵੀਡੀਓ ਪਾਤੀ ਹੈਂ, ਉਹਦਾ ਕਿਵੇਂ ਚ ਕਿਵੇਂ ਗਰੋਥ 'ਚ ਚੱਲਦੀ ਵੀਡੀਓ, ਕਿੱਦਾਂ ਉਹਦੇ 'ਤੇ ਕਮੈਂਟ ਆਉਂਦੇ, ਦੇਖਣਾ ਪੈਂਦਾ ਸਾਰਾ ਕੁਛ ਡੈਡੀ ਉਹਦੇ 'ਚ।
ਹਾਂ ਹਾਂ।
ਮੈਂ ਉਹੀ ਫੋਨ ਦੇ ਵਿੱਚ ਦੇਖੀ ਜਾਂਦਾ ਫਿਰ ਆ ਫਿਰ ਵਿੱਚ ਟਾਈਮ ਤਾਂ ਪਾਸ ਕਰਨੀ ਕਿਧਰੇ ਨਾ ਕਿਧਰੇ ਨੂੰ।
ਹੂੰ।
ਤੁਸੀਂ ਇੱਧਰ ਆਪਣੀ ਉਂਗਲੀ ਉਂਗਲੀ ਜਿਹਾ ਮਾਰ ਕੇ ਫੋਨ ਤਾਂ ਤੁਹਾਨੂੰ ਵੀ ਦਿੱਤਾ, ਤੁਹਾਡੇ ਵਾਲਾ ਫੋਨ ਕਿੱਥੇ ਹੈ ਜੀ?
ਕਿਹੜਾ? ਹਾਂ, ਉਹ ਤੁਹਾਡਾ ਉਧਰ ਮੁੰਡੇ ਕੋਲ, ਇਹਦੇ ਕੋਲ ਮੁੰਡਾ ਨਹੀਂ ਆਇਆ,
ਆ ਨਹੀਂ ਇੱਕ ਹੋਰ ਆ। ਹਾਂ, ਅੱਛਾ ਅੱਛਾ,
ਉਹ ਚਲਾਉਂਦਾ।
ਉਹ ਤਾਂ ਠੀਕ ਆ। ਹੁਣ ਮੈਨੂੰ ਦੱਸ ਵੀ ਰੰਗ ਰੂਪ ਕਿਵੇਂ ਆ ਘਰ ਦਾ?
ਮੈਨੂੰ ਤਾਂ ਵਧੀਆ ਲੱਗਦਾ ਭਾਈ, ਤੁਹਾਡੀ ਤੁਹਾਡੀ ਮਰਜ਼ੀ।
ਹਾਂ, ਔਕਣਾ ਨਹੀਂ ਜੀ, ਜਿੱਕਣਾ ਨਾ ਬੰਦਾ ਐਕਸਾਈਟਡ ਜਾ ਕੇ ਕਹਿੰਦਾ ਹੁੰਦਾ, ਓ ਹੋ ਹੋ ਮੇਰਾ ਘਰ ਵੱਲ, ਆਏ ਹਾਏ ਹਾਏ, ਵੀ ਬਹੁਤ ਬਹੁਤ ਸੋਹਣਾ ਲੱਗਦਾ।
ਹੈਂ? ਨਹੀਂ, ਦੇਖੋ ਸੋਹਣਾ ਲੱਗਦਾ।
ਤੂੰ ਐਂ ਜਿਹਾ ਢਿੱਲਾ ਜਿਹਾ ਕਹਿ ਦਿੰਦਾ ਨਾ, ਨਹੀਂ ਉਹ ਪੇਂਟਰ ਵੀ ਤਾਂ ਹੀ ਨੋਟ ਕਰਦੇ ਤੇਰੀਆਂ ਗੱਲਾਂ ਵੀ ਬਾਪੂ ਅੰਦਰਲੇ ਦਿਲ ਤੇ ਨਹੀਂ ਕਹਿੰਦਾ ਖੁਸ਼ ਜਿਹਾ ਹੋ ਕੇ ਵੀ ਹਾਂ ਯਾਰ ਵੀ ਮੇਰਾ ਘਰ ਬਹੁਤ ਸੋਹਣਾ ਬਣ ਗਿਆ।
ਉਹ ਨਹੀਂ ਮਹਾਰਾਜ, ਉਹ ਢਿੱਲਾ ਨਹੀਂ ਹੈ, ਮੈਂ ਕਹਿੰਦਾ ਉੱਥੇ ਉਹ ਵਧੀਆ ਬਣ ਗਿਆ, ਬਹੁਤ ਵਧੀਆ ਬਣ ਗਿਆ।
ਹਾਂ ਤੇ
ਪਿੱਛੇ ਸਾਰਾ ਗੰਦਾ ਪਿਆ ਜਮੇ ਹੀ।
ਹਾਂ ਤੇ ਹੁਣ
ਹਾਂ, ਹੁਣ ਵਧੀਆ ਬਣ ਗਿਆ। ਹੁਣ ਰੰਗ ਆ ਵੀ ਮੈਨੂੰ ਤਾਂ ਠੀਕ ਹੀ ਲੱਗਦਾ, ਅੱਗੇ ਬਦਲਣਾ ਤੁਹਾਡੀ ਮਰਜ਼ੀ ਹੈ। ਨਹੀਂ
ਹੁਣ ਗੱਲ ਖੜ ਗਈ ਜੀ। ਆ ਜਿਹੜਾ ਰੰਗ ਹੈ ਜੀ ਇੱਧਰਲੀ ਸਾਈਡ ਵਾ ਹੋਇਆ ਵਾ, ਇਹ ਉੱਕਣਾ ਉੱਠਿਆ ਨਹੀਂ ਸਵਾਰ ਕੇ ਵੀ ਵੀ ਇਹ ਜਿਕਣਾ ਇਹਨੂੰ ਉੱਠ ਕੇ ਬਹਿਣਾ ਚਾਹੀਦਾ ਤਾਂ ਇੱਕਣਾ ਮੇਰੇ ਵਾਂਗ ਆਏਂ, ਆਏਂ।
ਉੱਠ ਖੜਿਆ ਸਾਲੇ ਨੂੰ। ਹਾਂ।
ਪਹਿਲਾਂ ਮੇਰੇ ਵਾਂਗ ਘਰ ਗਿਰਿਆ ਵਾ ਤਾਂ ਹੁਣ ਐਂ ਉੱਠ ਕੇ ਬਹਿਣਾ ਚਾਹੀਦਾ ਤਾਂ ਘਰ ਨੂੰ ਐਂ, ਉੱਦਾਂ ਬੈਠਾ ਨਹੀਂ ਹੈਗਾ।
ਐ ਐ
ਆਹੀ ਕਲਰ ਦਾ ਥੋੜ੍ਹਾ ਜਿਹਾ ਮੈਨੂੰ ਡਾਊਟ ਜਿਹਾ ਹੈ ਵੀ ਇਹ ਕਲਰ ਮੈਂ ਕਰਾ ਲਵਾਂ ਚੇਂਜ ਤਾਂ ਠੀਕ ਹੈ।
ਨਾ ਠੀਕ।
ਡਿਸ ਹਾਂ, ਮੈਂ ਹੁਣ ਸਾਲਾ ਕੰਪਿਊਟਰ ਵਾਲਾ ਹੀ ਤਿਆਰ ਕਰਵਾ ਕੇ ਲਿਆਉਣਾ।
ਇਹ ਕਿਹੜਾ ਕਰਾਉਣਾ ਫਿਰ ਹੁਣ? ਕਿਹੜਾ?
ਉਹ ਜਿਹੜਾ ਹੁਣ ਜਿਹੜਾ ਆਪਾਂ ਲੈ ਕੇ ਆਵੇਂ ਕਾਪੀ ਜੀ, ਉਹਦੇ ਪਰ ਜਿਹੜੇ ਕਲਰ ਤਿਆਰ ਕਰੇ ਵੇ ਜਾਂ ਆਪਾਂ ਪੇਂਟਰ ਨੂੰ ਦਿਖਾਉਂਦੇ, ਉਹ ਕਹਿੰਦਾ ਕੰਪਿਊਟਰ ਵਾਲੇ ਆ, ਵੀ ਮੇਰੇ ਤੇ ਪ੍ਰੋਪਰ ਉਹ ਜਿਹਾ ਬਣਨਾ ਨਹੀਂ।
ਹੂੰ ਹੂੰ।
ਹੁਣ ਮੇਰੀ ਸਲਾਹ ਵੀ ਇੱਕ ਮੈਂ ਦਸ ਕੁ ਲੀਟਰ ਦੀ ਬਾਲਟੀ ਵੀ ਉਹਦੀ ਤਿਆਰ ਕਰਾ ਲਿਆ ਮੈਂ, ਆਹ ਆਹ ਤੇ ਆਹ ਕਮਰੇ ਕੁਮਰੇ ਜਿਹੇ ਉਹਦੇ ਨਾਲ ਨਿਕਲ ਜਾਣਾ। ਫਿਰ ਐਂ ਹੋ ਜਾਊਗਾ ਵੀ ਚੱਲ ਦੇਖਣ ਨੂੰ। ਹੁਣ ਮੈਨੂੰ ਹੁਣ ਬਾਹਰ ਸਾਲਾ ਜਿਹੜਾ ਬਾਹਰ ਆ ਉਹ ਕਲਰ ਹੋਇਆ ਵਾ ਸਾਰਾ, ਉਹ ਸਾਲਾ ਬਹੁਤ ਵਧੀਆ ਲੱਗਦਾ ਦੇਖਣ ਨੂੰ।
ਤਾਂ ਵਧੀਆ ਲੱਗ।
ਜ਼ਿਆਦਾ ਕੰਧ ਕਿੰਨ ਨੂੰ ਦੇਖਦੇ ਆ, ਜਮੀ ਜਮੀ ਲਾਈਟ ਜੀ ਫਿੱਕੀ ਜੀ ਝਾਕਦੀ ਹੈ ਵੀ ਅਹ ਕੁਛ ਰੂਹ ਜੀ ਮੇਰੀ ਆਪਣੀ ਹੋਣੀ ਅੰਦਰ ਤੇ ਰੂਹ ਜੀ ਕਰਦੀ ਜੋ ਐਂ ਲੱਗੀ ਜਾਂਦਾ ਵੀ ਸਾਲਾ ਜਿੱਕਣਾ ਕੰਧ ਨੂੰ ਉਹ 'ਤੇ ਇੱਕ ਪੇਂਟ ਹੋਇਆ ਹੀ ਨਹੀਂ ਹੁੰਦਾ।
ਦੇਖ ਦੇਖ ਲਓ ਜਿਵੇਂ ਤੁਹਾਡੀ ਇੱਛਾ ਹੈ।
ਕਿਤੇ ਨਹੀਂ ਜਦ ਹੁਣ ਕਹਿੰਦਾ ਉਖਲੀ 'ਚ ਸਿਰ ਦੇ ਦਿੱਤਾ, ਜੇ ਦੋ ਚਾਰ ਸੱਟਾਂ ਹੋਰ ਫਾਲਤੂ ਵੱਜ ਜੂਗੇ ਕਿਆ ਫਰਕ ਪੈਂਦਾ।
ਉਹ ਤਾਂ ਫਿਰ ਇਹ ਤਾਂ ਚੱਲਦੇ ਕੰਮ 'ਚ ਹੋ ਹੀ ਜਾਂਦਾ ਘਾਟਾ ਵਾਧਾ, ਕੋਈ ਚੱਕਰ ਨਹੀਂ।
ਹਾਂ ਬਸ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ੁਕਰ ਹੈ
ਔਖਲੇ 'ਚ ਸਿਰ ਤਾਂ ਮੇਰਾ ਦੇ ਹੁਣ।
ਕਾਤੇ ਤੇਰੇ ਤੇਰੇ ਤੂੰ ਤੇਰੀ ਧੀ ਧੀ ਨਹੀਂ ਤੂੰ ਘਰ ਦੀ
ਪੈਸੇ ਕਿਹਦੇ ਕੋਲੋਂ ਨਿਕਲਨੇ ਆ ਸਾਰੇ?
ਸਾਰੇ ਤੇਰੇ ਕੋਲ।
ਤੇ ਤੇਰੇ ਤੇ ਇਹ ਤਾਂ ਐਂ ਕਹਿ, ਇੱਕ ਮਿੰਟ, ਇਹ ਤਾਂ ਐਂ ਕਹਿੰਦੀ ਆ ਵੀ ਚਾਹੇ ਜਿਹਦੇ ਮਰਜ਼ੀ ਚੱਲ ਗਏ, ਚਾਹੇ ਉਹਦੇ ਚੱਲ ਗਏ, ਚਾਹੇ ਤੂੰ ਜਿਹੜੇ ਤੇ ਤੇਰੇ ਕੋਲ ਆ ਉਹ ਕਿੱਥੇ ਤੇ ਆਏ?
ਉਹਦੇ ਵਾਲੇ ਚੱਲ ਗਏ।
ਭਾਈ ਪੈਸੇ ਵਾਲੇ ਵੀ
ਉਹ
ਹਾਂ
ਘਟੇ ਜਾਂਦੇ ਆ।
ਪੈਸੇ ਘੱਟ ਜੰਨੇ ਆ ਜਿਹੜੀ ਚੀਜ਼ ਆਉਣ ਲਈ ਜ਼ਰੂਰਤ ਆ।
ਨਹੀਂ ਇੱਕ ਹੀ ਲੈ ਹੁਣ ਵਿੱਚ ਡੈਡੀ ਨੇ ਗੱਲ ਘੁਮਾਤੀ ਜਦੇ।
ਹੂੰ।
ਮੈਂ ਉਹਨੂੰ ਪੁੱਛਦਾ ਵੀ ਜੇ ਇਹ ਕਹਿੰਦੀ ਵੀ ਮੇਰੇ ਖਾਤੇ 'ਚ ਤੇ ਪੈਸੇ ਨਿਕਲਣੇ ਆ, ਉਹ ਪੈਸੇ ਕਿੱਥੇ ਤੇ ਆਏ?
ਹਾਂ
ਉੱਥੇ ਡੈਡੀ।
ਓਹੋ ਓਹੋ, ਮੇਰੀ ਭੈਣ ਨੇ ਦੇ ਦਿੱਤੇ ਤੇ, ਮੇਰੇ ਘਰ
ਹਾਂ, ਉਹ ਵੀ।
ਅੱਛਾ ਜਨੀ ਹਾਂ ਚੱਲ ਉਹ ਉਹਦੇ ਉਹਦੇ ਤੋਂ ਤੇ ਕਢਾ ਲਈ, ਅੱਧਾ ਹਿੱਸਾ ਮੇਰਾ ਸੀ, ਅੱਧਾ ਹਿੱਸਾ ਤੇਰੀ ਭੈਣ ਦਾ ਸੀ, ਠੀਕ ਹੈ।
ਵਾਲੇ ਨੇ ਦੇ ਦਿੱਤੇ ਤੇ, ਮੇਰੇ ਭਰਾ ਨੇ ਦੇ ਦਿੱਤੇ ਤੇ।
ਘਰ ਤਾਂ ਮੇਰੇ ਹੀ ਹੈ ਵੀ ਇੱਥੇ ਹੀ ਰਹਿੰਦਾ ਮੈਂ। ਚਾਰ ਦਿਨ ਹੋ ਗੁਰਿਆ ਇਹਨੂੰ, ਚਾਰ ਦਿਨਾਂ 'ਚ ਹੋਰ ਹੋ ਰਹੀ ਆ ਮੈਂ, ਫਿਰ ਮੇਰੇ ਸਾਲੇ ਨੇ ਆ ਜਾਣਾ, ਫਿਰ ਦੋ ਚਾਰ ਦਿਨ ਉਰੇ ਲਾ ਕੇ ਜਾਣੇ, ਉਹਦੇ ਬਾਅਦ ਚਾਰ ਮਹੀਨੇ ਨਹੀਂ ਆਉਣਾ ਮੈਂ।
ਡੈਡੀ ਇੱਕ ਗੱਲ, ਡੈਡੀ ਇੱਕ ਗੱਲ ਹੋਰ, ਹੁਣ ਅੱਜ ਤਾਂ ਹੈਗਾ ਰੀਤ ਦਾ ਪੇਪਰ ਤੇ ਖਤਮ,
ਹਾਂ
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 ਫੇਰ ਪਤਾ ਨਾ ਰੀਤ ਨੂੰ ਹੈਗੀਆਂ ਛੁੱਟੀਆਂ।
ਹਾਂ।
ਅਸੀਂ ਸੋਮਵਾਰ ਤੱਕ ਜਾਂ ਮੰਗਲਵਾਰ ਤੱਕ ਘਰ ਨੂੰ ਜਾਣਾ, ਤਿੰਨ ਦਿਨ ਤੱਕ ਫੇਰ ਆ ਜਾਣਾ।
ਅੱਛਾ,
ਅੱਛਾ,
ਮੈਂ ਕਿਹਾ ਵੀ ਉਰੀ ਰਹਿ ਜਾਂਦੇ ਆ।
ਤੁਹਾਡੀ ਮਰਜ਼ੀ ਹੈ,
ਇਹ ਪੂਰਾ ਮੇਰੇ ਗਲ ਦੇ ਵਿੱਚ ਸੰਗਲੀ ਪਵਾ ਕੇ ਹਟੂਗੀ ਜਦ ਤੱਕ ਕੋਈ ਕਮੈਂਟ 'ਚ ਕਹਿੰਦਾ ਨਹੀਂ ਸਹੁਰੇ ਘਰ ਜਵਾਈ ਕੁੱਤਾ, ਭੈਣ ਘਰ ਭਾਈ ਕੁੱਤਾ, ਜਦ ਤੱਕ ਇਹਨੇ ਤੁਰਨਾ ਨਹੀਂ ਹੈਗਾ।
ਤੁਹਾਡਾ ਘਰ ਹੈ।
ਨਾ ਮੈਂ ਇਹਨਾਂ ਨੂੰ ਕਿਹਾ, ਮੈਂ ਤਾਂ ਇਹਨਾਂ ਨੂੰ ਐ ਕਿਹਾ ਵੀ ਤੁਸੀਂ ਜਾ ਆਓ ਘਰੇ,
ਇਹ ਸੰਗਲੀ ਪਵਾ ਕੇ ਹਟੂਗੀ, ਐ ਜਾਣਾ ਨਹੀਂ ਇਹਨੇ।
ਹਾਂ ਹਾਂ।
ਸਾਨੂੰ ਉਰੀ ਛੱਡ ਜਾਓ, ਸਾਨੂੰ ਤੁਸੀਂ ਸੋਮਵਾਰ ਜਾਂ ਮੰਗਲਵਾਰ ਨੂੰ ਲੈ ਜਿਓ।
ਇਹ ਹੈ।
ਜੇ ਮੈਨੂੰ ਪਾਪਾ ਜੀ ਨੇ ਕੱਢਤਾ ਘਰ ਤੇ,
ਪਾਪਾ ਜੀ ਨੇ ਮਾਰ ਦੀਦੀ ਨੂੰ ਫੋਨ ਕਰਨਾ ਅੱਜ ਆ ਤੇਰੀ ਦੀ।
ਲੈ ਤੇਰੀ ਦੀ ਪਾਪਾ ਪਾਪਾ ਜੀ ਨੇ ਫੇਰ ਵੀ ਨਹੀਂ ਕਹਿਣਾ, ਉਹਨਾਂ ਕਹਿਣਾ ਰੀਤ ਨੂੰ ਭੇਜ ਦੇ ਫੇਰ ਫਿਰ ਤੂੰ ਰਹਿ ਜਾ ਕਰੀ, ਰੀਤ ਨੂੰ ਲੈ ਜਾਊਂਗਾ, ਤੂੰ ਰਹਿ ਜੀ ਉਰੇ, ਠੀਕ ਹੈਗਾ।
ਚੱਲ ਰੀਤ
ਇਹਨੇ ਅੱਗੇ ਦੇਖੇ ਔਰ ਡੱਕਾ ਤੋੜਨਾ ਨਹੀਂ, ਕਹਿਣਾ ਮੋੜਨਾ ਨਹੀਂ, ਇੱਧਰ ਚਲ ਗਈ, ਉੱਧਰ ਚਲ ਗਈ, ਉੱਥੇ ਬਹਿ ਗਈ, ਇੱਥੇ ਉੱਠ ਗਈ।
ਰੀਤ ਨੇ
ਵਿਹਲਾ ਰੋਟੀਆਂ ਦਾ ਖਰਚਾ ਵਧਾਇਆ ਪਿਆ ਰਹਿਣ ਨੂੰ। ਮੈਂ ਰਹਿ ਜਾਂਦੀ ਆ ਇੱਥੇ ਹਫ਼ਤਾ ਫਿਰ ਵੀ ਤਾਂ।
ਡੈਡੀ ਮੈਂ ਕਿੰਨੀ ਕੁ ਰੋਟੀ ਖਾਣੀ ਆ?
ਚਾਹੇ ਇੱਕ ਰੋਟੀ ਖਾਂਦਾ ਵਿਹਲਾ ਬੰਦਾ ਦੁਖਦਾ ਹੀ ਹੁੰਦਾ। ਕਹਿੰਦੇ ਪਰਾਉਣਾ ਇੱਕ ਦਿਨ, ਦੋ ਦਿਨ, ਤੀਏ ਦਿਨ ਦਾਦੇ ਮੰਗਾਉਣਾ। ਇੱਕ ਦਿਨ ਪਰਾਉਣਾ, ਦੋ ਦਿਨ ਪਰਾਉਣਾ, ਤੀਏ ਦਿਨ ਦਾਦੇ ਮੰਗਾਉਣਾ, ਤਿੰਨ ਦਿਨ ਆਪਣੇ ਟੱਪ ਲਏ, ਇਹ ਕਹਾਵਤ ਸਾਰਿਆਂ ਪਰ ਢੁਕਦੀ ਹੈ, ਕਿ ਇਹ ਨਹੀਂ ਹੈਗਾ ਵੀ ਆ ਤੇਰੇ ਮੇਰੇ ਪਰ ਨਹੀਂ ਢੁਕਦੀ, ਜਿੱਧਰ ਨੂੰ
ਕਹਾਵਤ,
ਕੋਈ ਨਾ, ਮੈਂ ਤਿੰਨ
ਮਰਜ਼ੀ ਲੈ।
ਇਹ ਪੁਰਾਣੀਆਂ ਕਹਾਵਤਾਂ ਹੈਂ।
ਦਿਨ ਤੱਕ ਫੇਰ ਬੈਗ ਲੈ ਕੇ ਆਉਂਗੀ।
ਕੋਈ ਨੀ, ਬੈਗ ਜ਼ਰੂਰੀ ਲਿਆਉਣੇ ਤਾਂ ਬਾ ਤੇਰੇ ਤੈਨੂੰ ਕਹਿੰਦਾ ਕੌਣਾ ਬੈਗ ਲੈ ਕੇ ਆ, ਤੂੰ ਆਪੇ ਲੈ ਕੇ ਆਉਂਦੀ। ਹੁਣ ਤੈਨੂੰ ਭਾਈ ਇਹਨੂੰ ਨਹੀਂ ਆ ਜੇ ਹੁਣ ਜਿਵੇਂ ਆ ਬਿਸਤਰੇ ਪਰੇ ਪੈ ਜਾਵੇ, ਇਹ ਜਦੇ ਨਹਾਉਣ ਚੱਲ ਜਾਂਦੀ ਹੈ। ਪਹਿਲਾਂ ਬਹਿੰਦੀ ਹੋਣੀ ਤੇ ਪਹਿਲਾਂ ਮੈਂ ਉਰੇ ਪੈਣ ਲੱਗਿਆ, ਕਹਿੰਦੀ ਆ ਬਿਸਤਰਾ ਚੱਕ ਦੋ। ਮੈਂ ਕਾਹਤੇ ਚੱਕਣਾ, ਜੇ ਪੈਣੀ ਇਹਦੇ ਪਰ ਸਰਾਣਾ ਲਾ ਕੇ ਪੈਣਾ, ਜੱਟ ਨੇ ਸਰਾਣਾ ਲਾ ਕੇ ਪੈਣਾ।
ਹਾਂ।
ਜਿਕਣਾ ਹੁਣ ਛੱਡ ਕਾਹਨੂੰ ਹੋਰ ਪਾਸੇ ਨੂੰ ਜਾਣੀ ਕਹਾਣੀ, ਹੋਰ ਪਾਸੇ ਨੂੰ ਕਾਹਨੂੰ ਲੈ ਕੇ ਜਾਣੀ ਕਹਾਣੀ। ਤੇ ਗੱਲ ਹੈਗੀ ਹੈ ਜੀ ਇੱਦਾਂ, ਇਹ ਅਸੀਂ ਮੈਂ ਪੇਂਟ ਕਰਤਾ ਜੀ, ਫੇਲ ਆਤਾ। ਮੈਂ ਸਹੀ ਦੱਸਾਂ ਤੁਹਾਨੂੰ, ਜਿਹੜਾ ਨੀਲਾ ਜਿਹਾ ਹੋਇਆ ਵਾ ਇਹ ਇਹ ਕੈਂਸਲ ਆ ਹੁਣ, ਇਹਦੀ ਜਗ੍ਹਾ ਪੇਂਟ ਆਊਗਾ ਹੋਰ। ਉਹਦਾ ਹੁਣ ਪ੍ਰੋਗਰੈਸ ਕਿਵੇਂ ਚੱਲਦੀ ਹੈ ਕਿਵੇਂ ਨਹੀਂ, ਇਹ ਹੁਣ ਦੇਖਣਾ ਪੈਣਾ। ਅਤੇ ਬਾਕੀ ਪੇਂਟਰ ਸਾਹਿਬ ਨੇ ਜੀ ਅੱਜ ਸਾਜਰੀ ਸਾਰਾ ਹੀ ਸਮਾਨ ਬਾਹਰ ਕੱਢਤਾ। ਅਸੀਂ ਸਵੇਰੇ ਇੱਕ ਇੱਕ ਚੰਗਾ ਉਰੇ ਪੰਗਾ ਹੋਰ ਹੈ ਜੀ, ਸਵੇਰੇ ਛੇ ਵਜੇ ਰੀਤ ਨੂੰ ਸਾਢੇ ਪੰਜ ਉਠਾਲਣਾ ਪੈਂਦਾ। ਔਰ ਇੱਕ ਕੰਮ ਦੇ ਉਲਝੇ ਮੈਂ ਇੰਨੇ ਕਾ ਵੀ ਰਾਤ ਨੂੰ ਦਸ ਸਾਢੇ ਦਸ ਤਾਂ ਗਿਆਰਾਂ ਹੀ ਵੱਜ ਜਾਂਦੇ ਪੈਂਦੇ ਪੈਂਦੇ ਨੂੰ, ਕਿਉਂ ਮੈਂ ਇਹਨਾਂ ਦਾ ਟਾਈਮ ਜਿਹੜਾ ਥੋੜ੍ਹਾ ਜਿਹਾ ਲੇਬਰ ਦਾ ਜਿਹੜਾ ਆਪਣੇ ਬਿੰਦੂਰਾ ਹੀ ਆਏ ਵੇ, ਇਹ ਓਵਰ ਟਾਈਮ ਵੀ ਲਾ ਦਿੰਦੇ ਆ ਵਿੱਚ। ਬਾਰਾਂ ਘੰਟੇ ਤਾਂ ਇਹਨਾਂ ਦੀ ਡਿਊਟੀ ਜਿਹੜੀ ਹੈਗੀ ਹੈਗੀ ਇਹਨਾਂ ਨੇ ਦੇਣੀ, ਉਹ ਤੋਂ ਬਾਅਦ ਇੱਕ ਘੰਟਾ ਜਾਂ ਡੇਢ ਘੰਟਾ ਓਵਰ ਟਾਈਮ ਲਾਉਂਦੇ, ਫਿਰ ਉਹਦੇ ਪ੍ਰਸਾਦੇ ਪਾਣੀ ਦੇ ਚੱਕਰ ਦੇ ਵਿੱਚ ਲੇਟ ਹੋ ਜਾਂਦੇ। ਇਹਦੀ ਵੀ ਕਲਾਸ ਲੱਗਣੀ ਆ ਹੁਣ ਇਹੀ ਗੱਲ ਪਿੱਛੇ ਪ੍ਰਸਾਦੇ ਪਾਣੀ। ਉਹਨੇ ਕੱਲ੍ਹ ਵਾਲੀ ਵੀਡੀਓ 'ਚ ਗੱਲ ਕਰੀ ਤੀ ਨਾ ਵੀ ਮੈਨੂੰ ਅੱਧਾ ਘੰਟਾ ਪਤਾ ਨਹੀਂ ਵੀਹ ਮਿੰਟ ਰੋਟੀ ਲੇਟ ਮਿਲੀ ਸੀ, ਉਹਦੇ ਵਿੱਚ ਉਹ ਉਹਦੇ ਨਾਲ ਮੇਰੇ ਕਈ ਸਵਾਲ ਜਵਾਬ ਹੋ ਗਏ ਵੀਡੀਓ ਦੇ ਵਿੱਚ।
ਹੂੰ।
ਰਾਤ ਅੱਠ ਵਜੇ ਦੀ ਰੋਟੀ ਬਣੀ ਹੋਈ ਰਾਤ ਨੂੰ ਸਾਢੇ ਦਸ ਵਜੇ ਖਾਧੀ ਉਹਨੇ। ਉਹਦੇ ਪਿੱਛੇ ਵੀ ਉਹਦੇ ਨਾਲ ਮੈਂ ਹੁਣ ਸਵਾਲ ਜਵਾਬ ਕਰਨਾ ਵੀ ਜੇ ਤੈਂ ਤੈਨੂੰ ਭੁੱਖ ਨਹੀਂ, ਇਹਦਾ ਮਤਲਬ ਇਹ ਥੋੜ੍ਹਾ ਵੀ ਤੇਰੇ ਸਾਢੇ ਦਸ ਵਜੇ ਤੱਕ ਸੰਦੀਪ ਵੀ ਤੇਰੇ ਮਗਰ ਮਗਰ ਘੁੰਮੇ ਜਾਂ ਸੁਰਿੰਦਰ ਵੀ ਤੇਰੇ ਮਗਰ ਮਗਰ ਘੁੰਮੇ ਵੀ ਕਾਦੇ ਰੋਟੀ ਖਾਣਗੇ ਕਾਦੇ ਰੋਟੀ ਖਾਣਗੇ। ਰੋਟੀ ਦਾ ਟਾਈਮ ਜਿਹੜਾ ਹੁੰਦਾ ਉਹ ਟਾਈਮ ਹੀ ਖਾ। ਜਦ ਤੱਕ ਕਹਿ ਤਾ ਵੀ ਇੱਕ ਵਜੇ ਰੋਟੀ ਖਾਂਦੇ ਤਾਂ ਇੱਕ ਵਜੇ ਖਾ, ਸ਼ਾਮ ਨੂੰ ਅੱਠ ਵਜੇ ਖਾਂਦੇ ਤਾਂ ਅੱਠ ਵਜੇ ਖਾ, ਇਹ ਨਹੀਂ ਵੀ ਤੂੰ ਸਾਢੇ ਦਸ ਖਾਊਂਗਾ।
ਹਾਂ।
ਇਹ ਗੱਲ ਪਿੱਛੇ ਵੀ ਹੁਣ ਚੱਕਰ ਫਸਣਾ। ਤੁਸੀਂ ਹੁਣ ਬਲੌਗ ਨਾਲ ਬਣੇ ਰਹੋ। ਹਜੇ ਪਹਿਲਾਂ ਥੋੜ੍ਹਾ ਜਿਹਾ ਹੋਰ ਪ੍ਰੋਗਰਾਮ ਹੈ ਕੋ ਮੈਂ ਕਰ ਲਵਾਂ, ਉਹ ਤੋਂ ਬਾਅਦ ਫਿਰ ਤੁਹਾਡੇ ਨਾਲ ਗੱਲਬਾਤ ਕਰਾਉਣਾ ਉਹਨਾਂ ਦੀ। ਕਿਆ ਮਾਮਲਾ ਕੁੱਕ ਸਾਹਿਬ?
ਇਹ ਬਣਦਾ ਜੀ ਸੂਜੀ ਦਾ ਕੜਾਹ। ਰੰਗ ਵਾਲੇ ਕਹਿੰਦੇ ਸਾਨੂੰ ਨਾ ਗਰਦ ਚੜ ਗਈ ਕਮਰੇ 'ਚ,
ਕੜਾਹ ਵੀ ਦਾ। ਅੱਛਾ,
ਉਹ ਕਹਿੰਦੇ ਸਾਨੂੰ ਕੜਾਹ ਹੀ ਬਣਾ ਕੇ ਖਿਲਾ ਦਿਓ।
ਹੂੰ
ਮੈਂ ਕਿਹਾ ਫਿਰ ਆਟੇ ਦਾ ਤਾਂ ਚੱਲ ਕਿਆ ਬਣਾਉਣਾ, ਸੂਜੀ ਦਾ ਹੀ ਬਣਾ ਲਵੇ ਹਨਾ,
ਹਾਂ ਗੱਲ ਸਹੀ ਹੈ। ਧਾਨਾ ਸੰਗ
ਡੀਲੇ ਨੂੰ ਵੀ ਪਾਣੀ ਮਿਲ ਜੂ। ਆ ਚੀਨੀ ਬਣੀ ਗਈ ਚ ਹੁਣ।
ਇਹ ਹੈਗਾ ਜੀ ਸੰਦੀਪ ਦਾ ਫੇਵਰੇਟ ਕੜਾਹ।
ਹੁਣ ਧਾਨਾਂ ਤੇ ਜਿਹੜੇ ਧਾਨ ਆ ਉਹ ਹੈਗੀ ਸੰਦੀਪ,
ਕੱਲ ਨੂੰ ਭਾਬੀ ਅੱਜ ਨਾ ਕਾਲੇ ਛੋਲੇ ਭਿਉਂਦੇ ਇੱਕੇ ਸ਼ਾਮ ਨੂੰ,
ਤੇ ਜਿਹੜਾ ਡੀਲਾ ਹੈ ਉਹ ਹੈਗੇ ਰੰਗ ਵਾਲੇ। ਜੀ ਤਾਂ ਇਹਦਾ ਆਪਣਾ ਕਰਦਾ ਤਾ,
ਇਸ ਕਰਕੇ
ਫਿਰ ਇਹਨੇ ਕਿਹਾ ਵੀ ਚੱਲ ਉਹਨਾਂ ਨੂੰ ਵੀ ਕੜਾਹ ਖਿਲਾ ਦਿੰਦੇ ਅੱਜ।
ਮੈਂ ਕਿਹਾ ਸਾਰਿਆਂ ਨੂੰ ਬਣਾ ਲੈਂਦੇ ਆ,
ਹੂੰ
ਸਾਰੇ ਲੈ ਲੈਣਗੇ ਥੋੜਾ ਥੋੜਾ।
ਆਹ ਤਾਂ ਕਿਸੇ ਮਿਸੇ ਜੇ ਮੈਨੂੰ ਦੇ ਦੇ, ਕਿਸੇ ਮਿਸੇ ਕਹਿੰਦੇ ਨਾ, ਦੋ ਕੁ ਖਾ ਲੈਣ ਦੇ ਚਾਰ।
ਨਹੀਂ ਜੀ, ਐ ਨਾ ਖਾਓ ਇਹ। ਹਾਂ, ਪਾਉਂਦੀ ਕੀ ਵਿੱਚ?
ਹੁਣ ਜਿਹੜੇ ਹੈਗੇ ਵਿੱਚ ਪਏ ਜਾਣੇ,
ਲੱਸੀ ਅੱਜ ਲਿਆਂਦੀ ਹੋਈ ਹੈ।
ਇੰਨੀ ਚੀਨੀ ਪਾਉਂਗੀ। ਹਾਂ ਹੂੰ
ਹੂੰ ਇਹ ਫਿੱਕਾ ਨਹੀਂ ਸਵਾਦ ਲੱਗਦਾ ਹੁੰਦਾ, ਨਾ ਚੌਲ ਨਾ ਕੜਾਹ,
ਕਿਆ ਨਹੀਂ ਲੱਗਦਾ ਹੁੰਦਾ ਵੀ ਫਿੱਕਾ ਮਤਲਬ?
ਫਿੱਕਾ ਵੀ ਫਿੱਕਾ ਘੱਟ ਮਿੱਠਾ ਹੀ ਵਧੀਆ ਲੱਗਦਾ ਇਹਨਾਂ ਚ,
ਅੱਛਾ ਐਂ ਕਹ ਮਾਂ ਕੇ ਤੈਂ ਪਹਿਲਾਂ ਕੀ ਕਹਿੰਦੀ ਇਹ ਫਿੱਕਾ ਨਹੀਂ ਦੁਬਾਰਾ ਲੱਗਦਾ ਹੁੰਦਾ।
ਫਿੱਕਾ ਸਵਾਦ ਨਹੀਂ ਲੱਗਦਾ ਹੁੰਦਾ ਗਾ।
ਹਾਂ ਐਂ ਕਹ।
ਜਿਵੇਂ ਮਿ- ਚੌਲਾਂ 'ਚ ਆਪਾਂ ਘੱਟ ਮਿੱਠਾ ਪਾ ਦਈਏ, ਉਹ ਨਹੀਂ ਸਵਾਦ ਲੱਗਦੇ ਖਾਣ ਨੂੰ, ਉਵੇਂ ਹੀ ਇਹ ਵੀ ਨਹੀਂ ਸਵਾਦ ਲੱਗਣਾ ਜੇ ਘੱਟ ਮਿੱਠਾ ਪਾ ਲਓ।
ਹੂੰ ਹੁਣ ਉਹਨੇ ਦੋ ਵਾਰ ਕਹਿ ਲਿਆ ਮੈਨੂੰ ਵੀ ਆਹ ਰਸੋਈ ਦਾ ਸਮਾਨ ਆ।
ਹੂੰ ਭਾਬੀ ਕਹਿੰਦੀ ਰੋਟੀ ਖਾ ਲਈਏ ਵੀ ਆਪਾਂ ਨੇ ਖਾਲੀ ਕਰ ਦੇਣਾ।
ਹੂੰ ਬਸ ਹਜੇ ਇਹਨੇ ਤਾਂ ਉਹ ਤਾਂ ਲੈਣ ਦਿੰਦੀ ਇਹਨੂੰ ਥੋੜਾ ਜਿਹਾ।
ਹੋਲੀ ਉਹ ਪੂਰੀ ਪੀਲੀ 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 ਹੋ ਗਈ ਸੂਜੀ।
ਕਿਆ ਪੂਰਾ ਹੋ ਗਿਆ ਹੈ? ਕੱਚਾ ਰਹਿ ਜਾਣਾ ਕੜਾਹ ਤੇਰਾ, ਤੈਨੂੰ ਦੱਸਤਾ ਮੈਂ।
ਨਹੀਂ ਰਹਿੰਦਾ, ਮੈਨੂੰ ਪਤਾ ਨਾ ਸੂਜੀ ਦਾ ਕੜਾਹ ਨਹੀਂ ਕੱਚਾ ਰਹਿੰਦਾ।
ਹੂੰ ਕਿੰਨੀ ਪੁੰਨ ਹੋ ਲੈਣ ਦੇ ਲੈ,
ਹਾਂ, ਬਣਾਉਣਾ ਹੁੰਦਾ ਮੈਨੂੰ ਆਉਂਦਾ।
ਲੱਗ ਜੂ ਪਤਾ ਹੁਣ।
ਸਾਰੀ ਸੂਜੀ ਪਾਣੀ ਪਈ
ਹੁਣ ਪਾ ਦੇ
ਹੂੰ ਕੱਚੀ ਸੂਜੀ ਪਾ ਦਾ ਹੁਣ
ਫਿਰ, ਪਹਿਲਾਂ ਸੋਚਣਾ ਤਾਂ ਤਾਂ।
ਜਮੀ।
ਲਓ ਜੀ ਆ ਖਾਓ ਜੀ ਤਰੀ ਵਾਲਾ ਕੜਾਹ ਛੱਡ, ਤਰੀ ਵਾਲਾ ਤਰੀ ਵਾਲਾ ਕੜਾਹ ਖਾਓ ਜੀ,
ਓਹੋ ਬਸ ਆ ਬਣ ਜਾਂਦਾ
ਤਰੀ ਵਾਲਾ ਕੜਾਹ ਖਾਓ ਜੀ, ਤਰੀ ਵਾਲਾ। ਹਲਾ ਹੁਣ ਬਣਨਾ ਨਾ ਸਵਾਹ।
ਕੀ?
ਹਾਂ ਤੇਰੇ ਸਾਹਮਣੇ ਦੇਖੀ ਕਿਆ ਬਣਨਾ।
ਓਹੋ, ਤੁਹਾਨੂੰ ਨਹੀਂ ਪਤਾ ਬਣਾਉਣ ਦਾ ਇਹਦਾ। ਭਾਬੀ ਨੂੰ ਪੁੱਛੀ ਵੀ ਕੜਾਹ ਦੇ ਵਿੱਚ ਪਾਣੀ ਪੈਂਦਾ ਨਹੀਂ?
ਭਾਬੀ ਨੂੰ ਕਿਆ ਪੁੱਛ। ਪਾਣੀ ਪੈਂਦਾ ਜੀ ਹਿਸਾਬ ਦਾ, ਇਹ ਥੋੜੋ ਵੀ ਜੱਗ ਥੱਲੇ ਦੇਣਾ ਵਿੱਚ।
ਹਿਸਾਬ ਦਾ ਹੀ ਪਾਇਆ ਵੀ। ਹਾਏ ਰੱਬਾ, ਆ ਕਾਠਾ ਹੋ ਗਿਆ।
ਇਹ ਟੋਬੇ ਦਾ ਗੱਲ ਹੁੰਦੀ, ਕਹਿੰਦੇ ਟੋਬੇ ਦਾ ਗਵਾਹ ਡੱਡੂ।
ਮੇਰੀ ਭਾਬੀ ਮੇਰੇ ਨਾਲ ਆ।
ਇੱਥੇ ਔਰ ਭਾਬੀ ਹੋ ਗਈ ਤੇਰੇ ਨਾਲ, ਇਹ ਹਾਂ ਤੇਰੀ ਹਾਂ ਚਾਰ ਵਾਲਾ ਜਾਂਦੀ ਉੱਤੇ ਸੁੱਖੋ ਆ ਹਾਂ ਚਾਰ ਵਾਲਾ ਜਾਂਦੀ।
ਭਾਬੀ ਨੂੰ ਨਾ ਅੱਜ ਗਿਫਟ ਲਿਆ ਕੇ ਦੇਣਾ ਆਪਾਂ ਨੇ ਇੱਕ।
ਕੋਈ ਨਹੀਂ ਦੇਖਾਂਗੇ।
ਰੋਟੀ ਦੇ
ਪਰ
ਆ।
ਚਾਰ ਲੈਣਾ।
ਹਿਲਾ ਦੇ ਉਹਨੂੰ।
ਹਾਂ, ਕੜਾਹ ਤਾਂ ਪਤਲਾ ਤਾਂ।
ਇਹ ਤਾਂ ਮੈਂ ਜੇ ਨਾ ਕੋਲ ਖੜਾ ਹੁੰਦਾ ਕੁਛ ਹੋਰੇ ਬਣ ਜਾਣਾ ਤਾਂ ਇਹਦਾ ਇਹਦਾ ਮੇਰਾ ਪਰਛਾਵਾਂ ਪੈ ਗਿਆ ਤੇ ਫਿਰ ਤਾਂ ਵਧੀਆ ਬਣਿਆ।
ਓਹੋ, ਤੁਸੀਂ ਤਾਂ ਐ ਕਹਿੰਦੇ ਆ। ਵਾਹਿਗੁਰੂ ਵਾਹਿਗੁਰੂ। ਹਰੇਕ ਨਾ ਜਿਹੜਾ ਬੰਦਾ ਹੁੰਦਾ ਐ ਕਹਿੰਦਾ ਬਸ ਮੈਂ ਹੀ ਮੈਂ ਆ।
ਹਰੇਕ ਬੰਦਾ ਨਹੀਂ ਕੋਈ ਵੀ ਕਹਿੰਦਾ, ਮੈਂ ਕਹਿੰਦਾ ਜੇ ਮੈਂ ਖੜਾ ਹੋਰੇ ਤਾਂ ਹੋਇਆ ਲੋਟ, ਨਹੀਂ ਤਾਂ ਤਾਂ ਕੁਛ ਹੋਰੇ ਬਣਾਦਾ। ਤੈਨੂੰ ਰੋਕਿਆ ਨਾ ਮੈਂ, ਬੱਸ ਕਰ ਬੱਸ ਕਰ, ਤਾਂ ਪਾਣੀ ਹੋਰ ਪਾ ਦੇਣਾ, ਤਾਂ ਹੋਰ ਪਾ ਦੇਣਾ ਜੇ।
ਨਹੀਂ, ਮੈਂ ਫੇਰ ਪਾਤਾ ਤਾ।
ਤੂੰ ਡੈਡੀ ਕੋਲ ਲੈ ਕੇ ਜਾ, ਡੈਡੀ ਨੇ ਮੈਨੂੰ ਕਿਹਾ, ਕਹਿੰਦਾ
ਡੈਡੀ ਨੇ ਪਾਸ ਕਰ ਦੇਣਾ ਪਾਸ। ਧੀ ਦੀ ਕਦੇ ਚੀਜ਼ ਨੂੰ ਨਹੀਂ ਉਹ ਕਹਿੰਦਾ ਵੀ ਹਾਂ ਮੇਰੀ ਧੀ ਦੀ ਚੀਜ਼ ਸਵਾਦ
ਉਹਦਾ ਡਾ ਹੁਣ ਆ ਉੱਚੀ ਉੱਚੀ ਬੋਲ ਕੇ ਪਹਿਲੇ ਸੁਣਾ ਦੇ ਡੈਡੀ ਨੂੰ ਵੀ ਕਹੇ ਦੇਵੇ, ਹਾਮੀ ਉਹ ਭਰ ਦੇਵੇ ਵੀ ਹਾਂ ਠੀਕ ਹੈ।
ਨਾ। ਕਦੇ ਵੀ ਨੀ ਉਹਨੇ ਕਿਹਾ। ਸਹੀ ਗੱਲ ਆ, ਜਿਹੜੀ ਗੱਲ ਸਹੀ ਹੈ ਸਹੀ ਹੈ।
ਆਹੀ ਕੌਲੀ 'ਚ ਪਾ ਦੇ ਜਿਹੜੀ 'ਚ ਦਾਖਾਂ ਪਾਈਆਂ ਪੈਂਦੀਆਂ, ਗਰਮ ਹੋਣਾ ਜੇ।
ਮੈਂ ਉਹਨਾਂ ਦੀ ਪਲੇਟ ਚ ਕੋਲ ਪਲੇਟ ਹੈ ਨਹੀਂ।
ਆਉਂਦਾ ਤੇਰੇ ਕੋਲ ਨੂੰ ਵੀ ਹੱਸਲਾ ਤੂੰ ਜਿਹੜਾ ਹੱਸਣਾ।
ਡੈਡੀ ਬਈ ਦੇਖ ਕੜਾਹ 'ਚ ਕਿਆ ਨੁਕਸਾ ਹੈ। ਠੀਕ ਆ ਨਾ?
ਨੁਕਸੇ ਨੂੰ ਨੁਕਸਾ ਨੁਕਸਾ ਡੈਡੀ ਯਾਰ ਦਾਖਾਂ ਕਿੱਕਣਾ ਦੇਖ ਝਾਕਦੀਆਂ ਵਿੱਚ ਪਈਆਂ।
ਇਹ ਇਹ ਤਾਂ ਝੱਕਣਗੀਆਂ ਇੱਕ ਨੇ ਉਹਨੇ ਬਾਹਰ ਕੱਢ ਕੱਢਣੀਆਂ ਪੈਣੀਆਂ।
ਹਾਂ,
ਇਹ ਤਾਂ ਖਾਣੀ ਆ, ਖ- ਇਹ ਤਾਂ ਨਰਮ ਹੁੰਦੀਆਂ।
ਹੁਣ ਜਿਹੜਾ ਬੰਦਾ ਦਾਖਾਂ ਨਹੀਂ ਖਾਂਦਾ ਉਹ ਕਿਆ ਕਰੂਗਾ? ਫਿਰ ਨੁਕਸ ਨਹੀਂ ਹੈਗਾ ਇਹ।
ਉਹ ਕੱਢ ਦੂ ਅਗਲਾ।
ਇਹ ਡੈਡੀ ਖਾ ਲਾ ਲੈ।
ਨਹੀਂ ਬਈ ਕੱਢਣੀਆਂ ਕਾਹਨੂੰ ਆ, ਜੇ ਪਾਈ ਕਾਹਨੂੰ ਆ ਫਿਰ ਜੇ ਕੱਢਣੀਆਂ?
ਡੈਡੀ ਇਹਨਾਂ ਨੂੰ ਦੱਸ।
ਵੀ ਗਾਠਾਂ ਨੇ ਇਹਦੇ ਉਹ ਖੁਰਨਾ ਦਾ ਵਿੱਚ ਇਹਦੇ ਗਰਮ ਪਾਣੀ ਕਰਕੇ ਇਹਦੇ ਇੱਕ ਨੇ ਹਰੇਕ ਚੀਜ਼ ਪੈਕਣੀ ਪੈਂਦੀ ਹੈ।
ਕਹਿੰਦੇ ਪਹਿਲਾਂ ਪਾਣੀ ਵਾਲਾ ਬਣਾਤਾ ਵੀ ਕੜਾਹ 'ਚ ਪਾਣੀ ਪੈਂਦਾ ਨਹੀਂ।
ਹੂੰ ਹੂੰ ਪੈਂਦਾ ਪੈਂਦਾ।
ਨਹੀਂ ਪੈਂਦਾ, ਉਬਾਲ ਕੇ ਪਾਣੀ ਚਾ ਉਹ ਚਾਸਣੀ, ਉਹ ਚਾਸ ਬਣਾਉਣੀ ਪੈਂਦੀ ਹੈ।
ਹੂੰ, ਉਹਦੇ ਲਈ ਬਣਦੀ ਆ ਉਹ ਜਿਹੜਾ ਆਪਾਂ ਨੇ ਆਟੇ ਦਾ ਕੜਾਹ ਪ੍ਰਸਾਦ ਬਣਾਉਣਾ।
ਪਚਾਸ ਤਾਂ ਅੱਗੇ ਬਣਾਉਂਦੇ ਹੋ ਗਏ, ਉਹ ਗਏ।
ਆ ਇਹਦੇ 'ਚ ਵੀ ਚਾਸ ਗੱਲ ਪਾ ਸਕਦੇ ਹਾਂ।
ਉਹ ਬਣਾਉਂਦੇ ਤਾਂ ਹੈ ਚਾਸ,
ਪਰ ਮੈਂ ਇਹ ਚਾਸ
ਹਾਂ
ਹੁਣ ਅੱਗੇ ਵਾਲਾ ਗਿਆ ਜ਼ਮਾਨਾ।
ਨਾਲ ਨਹੀਂ ਬਣਾਉਂਦੀ।
ਹਾਂ, ਅੱਗੇ ਵਾਲਾ ਜ਼ਮਾਨਾ ਗਿਆ, ਹੁਣ ਨਵੇਂ ਨਵੇਂ ਚੁੱਲ੍ਹੇ, ਨਵੇਂ ਨਵੀਆਂ ਗੈਸ, ਨਵੇਂ ਨਵੇਂ ਕੰਮ
ਹਾਂ, ਹੁਣ ਆਹ ਚੀਨੀ ਚੀਨੀ ਪਾ ਕੇ ਉੱਕਣੇ ਪਾਣੀ ਪਾਉਂਦੇ, ਉਹ ਚਾਸ ਹੀ ਬਣ ਜਾਂਦੀ ਹੈ।
ਬਸ। ਹਾਂ ਉਹ ਪ
ਹੁਣ ਅੱਗੇ ਵਾਲਾ ਕੰਮ ਨਹੀਂ, ਅੱਗੇ ਵੀ ਚਾਸ ਬਣਾਉਂਦੇ ਪਾਉਂਦੇ ਫੇਰ ਬਣਾਉਂਦੇ ਆ।
ਹਾਂ
ਜਿਹੜਾ ਆਟੇ ਵਾਲਾ ਉਹ ਤਾਂ ਮੇਰੇ ਤੋਂ ਚਾਸ ਨਾਲੇ ਬਣਦਾ, ਜਿਹੜਾ ਸੂਜੀ ਵਾਲਾ ਇਹ ਐਵੇਂ ਹੀ ਬਣ ਜਾਂਦਾ ਚੀਨੀ ਯਾਰ ਪਾਣੀ ਦਾ।
ਹਾਂ ਹਾਂ, ਬਸ ਠੀਕ ਹੈ, ਠੀਕ ਹੈ, ਜੋ ਬਣ ਗਿਆ ਵਧੀਆ।
ਹੂੰ ਦੇਖਿਆ, ਮੈਂ ਤਾਂ ਮੈਂ ਤਾਂ ਪਹਿਲੀ ਕਿਹਾ ਤੂੰ ਉੱਚੀ ਬੋਲੀ, ਡੈਡੀ ਨੇ ਬਿਨਾਂ ਖਾਧੇ ਦੀ
ਖਾ ਕੇ ਦੇਖ
ਉਹ ਜ਼ਮਾਨਾ ਹੀ ਐਸਾ ਆ ਗਿਆ, ਬਦਲ ਗਿਆ ਹੁਣ।
ਕਹਿ ਤਾ ਠੀਕ ਹੈ। ਹੁਣ ਕਹਿ ਨਹੀਂ ਨਾ ਸਕਦੇ ਵੀ ਹਾਂ ਤਾਂ ਚੀਜ਼ ਸਵਾਦ ਨਹੀਂ ਬਣਾਈ, ਇਹਦੀ ਬੇਲਣਾ ਭਗਾ ਕੇ ਵੱਜਦਾ ਗਿੱਟਿਆਂ ਪਰ।
ਨਾ ਨਾ, ਹੁਣ ਤੂੰ ਰਾਹ ਕੋਈ ਨਾ ਕਹਿਣਾ ਤਾਂ ਜ਼ਮਾਨਾ ਹੀ ਨਹੀਂ।
ਡੈਡੀ, ਚੱਲ ਤੂੰ ਮੈਨੂੰ ਕੋਈ ਨਾ,
ਹਾਂ
ਹਾਂ
ਤੂੰ ਉਹਦੇ ਵਿੱਚੋਂ ਮੈਨੂੰ ਕਿੰਨੇ ਨੰਬਰ ਦੇਊਂਗਾ? ਠੀਕ ਹੈ, ਤੂੰ ਖਾ ਕੇ ਦੱਸ।
ਹੂੰ ਹਾਂ, ਮੈਂ ਇਹਨੂੰ ਦੇਖ ਰਿਹਾ ਹੁੰਦਾ।
ਹਾਂ,
ਨਹੀਂ ਹਾਂ ਡੈਡੀ, ਹੁਣ ਉਹ ਸਮਾਂ ਗਿਆ ਵੀ ਜੇ ਬੰਦਾ ਆਪਣੇ ਘਰ ਵਾਲੇ ਨੂੰ ਵੀ ਨਹੀਂ ਕਹਿ ਸਕਦਾ ਵੀ ਤਾਂ ਚੀਜ਼ ਸਵਾਦ ਨਹੀਂ ਬਣਾਈ,
ਖਾ ਕੇ ਦੇਖਿਓ। ਹਾਂ
ਫੁੱਲਦਾ ਮੂੰਹ 'ਚ।
ਜੇ ਲੜਾਈ ਪਾਉਣੀ ਆ ਤਾਂ ਜੋ ਮਰਜ਼ੀ ਕਹੀ ਜਾਓ।
ਹਾਂ ਮੈਂ ਤਾਂ ਹੀ ਕਹਿੰਦਾ, ਮੈਂ ਹੁਣ ਕਹਿ ਨਹੀਂ ਸਕਦਾ, ਜੇ ਕਹਿ ਤਾ ਵੀ ਸਵਾਦ ਨਹੀਂ ਬਣੀ, ਬੇਲਣਾ ਪਤਾ ਨਹੀਂ ਕਿੱਥੇ ਵੱਜਣਾ ਕਿੱਥੇ ਨਹੀਂ, ਕੁਛ ਨਹੀਂ ਪਤਾ।
ਨਾ
ਉਹ ਡੈਡੀ ਤੂੰ ਖਾ ਕੇ ਦੱਸ ਦੇ ਯਾਰ, ਤੈਨੂੰ ਮੈਂ ਕੁਛ ਨਹੀਂ ਕਹਿੰਦੀ ਜੇ ਤੂੰ ਗਲਤੀ ਵੀ ਕਰਤੀ।
ਆਹੀ ਹੈ ਕਿ ਬ- ਦੁਨੀਆ 'ਚ ਇੱਕ ਨੇ ਆ। ਹੂੰ।
ਬੇਲਣੇ ਦਾ ਕੋਈ ਭਰੋਸਾ ਨਹੀਂ ਹੁੰਦਾ ਵੀ ਕਿੱਧਰ ਨੂੰ ਆ ਜਾਣਾ ਉਹਨੇ।
ਦੁਨੀਆ ਦਾ ਕੰਮ ਹੀ ਹੈ ਹੋ ਗਿਆ, ਜ਼ਮਾਨਾ ਬਹੁਤ ਬਦਲ ਗਿਆ।
ਹੂੰ
ਚੱਲ ਹੁਣ ਡੈਡੀ ਦੱਸੂਗਾ। ਗਰਮ ਆ।
ਨਹੀਂ, ਡੈਡੀ ਨੇ ਨੀ- ਡੈਡੀ ਨੇ ਨੀਵੀਂ ਜੀ ਪਾ ਲਈ।
ਸਹੀ ਹੈ ਨਾ, ਮਿੱਠਾ ਵੀ ਠੀਕ ਹੈ,
ਹਾਂ, ਜ਼ਿਆਦਾ ਨਹੀਂ ਹੈਗਾ ਮਿੱਠਾ ਥੋੜ੍ਹਾ ਜਿਹਾ ਜ਼ਿਆਦਾ ਨਾ, ਜ਼ਿਆਦਾ ਨਾ।
ਇੰਨਾ ਕੁ ਤਾਂ ਚਾਹੀਦਾ।
ਉਹੀ ਆ, ਜਾਣ ਕੇ ਹੀ, ਜਾਣ ਕੇ ਹੀ।
ਲੈ ਡੈਡੀ ਦੇ ਲੈ।
ਹਾਂ।
ਚਲੋ ਠੀਕ ਹੈ ਜੀ, ਫੇਰ ਮਿਲੂਗਾ ਤੁਹਾਨੂੰ।
ਵਧੀਆ ਬਣ ਗਿਆ।
ਕੰਮ ਅੱਜ ਜੀ ਆਹ ਜਿਹੜੇ ਕਮਰੇ 'ਚ ਅਸੀਂ ਆ ਕੇ ਰੈਸਟ ਕਰਦੇ ਹੁੰਦੇ, ਮੇਨ ਕਮਰਾ ਸਾਡਾ, ਪੇਂਟਰ ਸਾਹਿਬ ਨੇ ਇਹਦੇ ਪਰ ਜਿਹੜਾ ਪਲਾਸਟਰ ਪੁੱਟੀ ਜੀ ਕਰਨੀ ਸੀ, ਟੁੱਟ ਭੰਨ ਜੀ ਸਾਰੀ ਕਰਤੀ ਕਵਰ। ਅਤੇ ਹੁਣ ਇਹ ਕਹਿੰਦਾ ਵੀ ਰਸੋਈ ਦਾ ਕੰਮ ਨੂੰ ਹੱਥ ਪਾਓ।
ਭਾਂਡੇ
ਉਹ ਦੇਖੀ, ਬੁਲਾ ਦੇ, ਸਤਿ ਸ੍ਰੀ ਅਕਾਲ ਇੱਥੇ ਤੇ ਬੁਲਾ ਦੇ।
ਬਾਈ ਸਤਿ ਸ੍ਰੀ ਅਕਾਲ ਸਾਰੇ ਵੀਰ ਭਾਈਆਂ ਨੂੰ ਜੀ, ਭੈਣਾਂ ਨੂੰ।
ਹਾਂ, ਹੁਣ ਤੇਰਾ ਇਹ ਤਾਂ ਜਿਹੜਾ ਹੋਣਾ ਤਾਂ ਕੰਮ ਹੋ ਲਿਆ।
ਹਾਂਜੀ, ਰਿਪੇਅਰ ਹੋ ਗਈ, ਇਹਨੂੰ ਘੰਟਾ ਕੁ ਹਵਾ ਲੱਗ ਗਈ, ਫਿਰ ਆਪਾਂ ਨੇ ਕਲਰ ਸ਼ੁਰੂ ਕਰਨਾ।
ਹਾਂ ਹਾਂ
ਆਪਾਂ ਨੇ ਇੱਕ ਕੰਧ ਦਿਖਾਉਣੀ ਹੈ ਕਰੀਮ ਨਾ, ਇੱਕ ਗ੍ਰੇ, ਤਿੰਨ ਕਰੀਮ ਕਿ ਤਿੰਨ ਗ੍ਰੇ ਇੱਕ ਕਰੀਮ।
ਹਾਂ ਹਾਂ, ਇੱਕ ਕਰੀਮ, ਕਰੀਮ ਕੋਈ ਫਿੱਕਾ ਜਿਹਾ ਰੰਗ ਹੁੰਦਾ, ਗਰੇ ਨੇ ਤਾਂ ਚਮਕਣਾ ਵੀ ਅੰਦਰ।
ਅੱਛਾ ਜੀ,
ਆ ਆ ਚਾਹੇ ਆ ਆ ਬੌਲ ਆ ਕੰਧ ਚਾਹੇ ਕਰੀਮ ਕਰਦੀ, ਉਹ ਤਿੰਨੇ ਗਰੇ ਕਰਦੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਠੀਕ ਆ, ਉੱਧਰਲੀ ਸਾਈਡ ਕੋਈ ਚੱਕਰ ਨਹੀਂ ਹੈਗਾ।
ਠੀਕ ਹੈ ਜੀ,
ਇਹਨੂੰ ਇੱਕ ਨੂੰ ਕਰੀਮ ਕਰਦੀ, ਜਿਹੜਾ ਉਰੇ ਤੇ ਕਰੀਮ ਬਚਣਾ।
ਠੀਕ ਹੈ ਜੀ।
ਤਾਂ ਹੁਣ ਇੱਕ ਨੋਟ ਕਰਿਆ, ਦੇਖ ਤੂੰ ਤੂੰ ਪੇਂਟਰ ਆ, ਜਿਹੜਾ ਆਹ ਬਾਹਰ ਹਰਾ ਰੰਗ ਹੋਇਆ ਵਾ ਇੱਥੇ ਆਹ ਕੰਧਾਂ ਨੂੰ, ਇਹ ਉੱਠਿਆ, ਮੈਨੂੰ ਤਾਂ ਐਂ ਲੱਗੀ ਜਾਂਦਾ ਦੇਖਣ ਨੂੰ ਵੀ ਸਾਲਾ ਜਿਕਣਾ ਪੁਰਾਣਾ ਹੀ ਹੁੰਦਾ ਹੈ।
ਹਾਂਜੀ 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 ਕਰੋ ਜੀ। ਚਲ ਬਦਲ ਦਿੰਦੇ ਜੀ ਉਹ।
ਧੱਬੇ ਜਿਹੇ ਸਾਲੇ ਦਿਖੀ ਜਾਂਦੇ ਨਾ, ਫਿੱਕਾ ਦਾ ਕਲਰ ਆ ਜੇ, ਲੱਲਾ ਭੱਬਾ ਇਹੋ ਜਿਹਾ ਸਾਲਾ ਪੰਗਾ ਹੈ।
ਅੱਛਾ ਜੀ, ਚਲੋ ਬਦਲ ਦਿੰਦੇ ਫਿਰ ਆਪਾਂ।
ਹਾਂ ਹਾਂ,
ਜੇ ਬਣਾ ਕੇ ਲਿਆਉਣਾ ਤਾਂ ਦੋ ਤਿੰਨ ਲੀਟਰ ਬਣਾ ਕੇ ਲਿਆ ਦਿਓ, ਜ਼ਿਆਦਾ ਪਸੰਦ ਆਉਂਦਾ।
ਹੂੰ ਹੂੰ
ਨਹੀਂ ਫਿਰ ਉਹਨਾਂ ਨੂੰ ਦੱਸ ਦਿਓ, ਉਹ ਜਿਹਾ ਕਰ ਦਾਂਗੇ ਆਪਾਂ।
ਹੂੰ।
ਠੀਕ ਹੈ ਜੀ। ਤਿੰਨ ਲੀਟਰ ਰੰਗ ਲੱਗਣਾ ਆਪਣੇ, ਆਪਾਂ ਬਣਾ ਲਿਆ ਦਿਓ। ਰਸੋਈ 'ਚ ਫਿਰ ਕਿਹੜਾ ਕਰਨਾ? ਰਸੋਈ 'ਚ ਵੀ ਗ੍ਰੇ ਕਿ ਕਰੀਮ?
ਰਸੋਈ 'ਚ ਆਪਣੇ ਕਿਹੜਾ ਕਰਿਆ ਤਾਂ ਪਿੰਕ ਕਰਿਆ ਤਾ ਨਾ, ਲਾਈਟ ਜਾਂ pink.
Light pink, baby pink.
ਹਾਂ, ਇੱਥੇ ਵੀ ਉਹੀ ਦੇਖ ਲਿਆ ਪੰਗਾ ਲੱਗਿਆ।
ਠੀਕ ਹੈ ਜੀ।
ਚੱਲ ਹੁਣ ਪਹਿਲਾਂ ਮੈਨੂੰ ਇਹ ਦੱਸ ਵੀ ਤੂੰ ਜਿਹੜੀ ਪਿਛਲੀ ਵੀਡੀਓ ਇੱਕ ਮੈਂ ਛੱਡੀ ਹੋਈ ਆ, ਉਹਦੇ ਵਿੱਚ ਤੂੰ ਪ੍ਰਸ਼ਾਦੇ ਦਾ ਰੌਲਾ ਪਾ ਲਿਆ ਤੇ ਮੇਰੇ ਨਾਲ ਵੀ ਸਵਾ ਇੱਕ ਵਜੇ ਪ੍ਰਸ਼ਾਦਾ ਦਿੱਤਾ, ਮੈਨੂੰ ਇੱਕ ਵਜੇ ਕਾਹਤੇ ਨਹੀਂ ਦਿੱਤਾ।
ਹਾਂਜੀ ਹਾਂਜੀ ਹਾਂਜੀ
ਫਿਰ ਜਦੋਂ ਹੁਣ ਜਿਹੜੀ ਰਾਤ ਲਿਖੀ ਆ, ਤੈਨੂੰ ਅੱਠ ਵਜੇ ਪ੍ਰਸ਼ਾਦਾ ਦਿੰਦੇ ਤੇ ਸਾਢੇ ਦਸ ਕਾਹਤੇ ਖਾਧਾ ਤਾ?
ਹਾਂ, ਸਾਨੂੰ ਐਂ ਤਾਂ ਵੀ ਵਿੱਕੀ ਬਈ ਆ ਜਾਵੇ, ਆ ਜਾਵੇ, ਆ ਜਾਵੇ।
ਅੱਛਾ, ਮੈਂ ਤੇਰੇ ਬੁਰਕੀਆਂ ਪਾਉਣੇ ਤੇ ਜਿਹੜੀ ਮੂੰਹ 'ਚ ਹੈ।
ਨਹੀਂ ਲੋਕ ਕਹਿੰਦੇ ਵੀ ਸਾਨੂੰ ਚੱਲ ਆ ਕੇ ਜ- ਵੀ ਵਧੀਆ ਲੇਟ ਆਉਣਾ, ਅਸੀਂ ਲੇਟ ਆਉਣਾ, ਕੰਮ ਕੁਮ ਖਤਮ ਕਰਕੇ ਬੈਠੀਏ ਵੀ, ਨਾਲੇ ਫਿਰ ਉਹ ਵੀ ਸਾਡੇ ਕੋਲ ਬਹਿ ਜਾਊਗਾ ਦਸ ਮਿੰਟ, ਅਸੀਂ ਨਾਲੇ ਅਸੀਂ ਬਹਿ ਕੇ ਰੋਟੀ ਇੱਕ ਪ੍ਰਸ਼ਾਦਾ ਛਕ ਲੂੰਗੇ।
ਹਾਂ
ਸਾ- ਸਾਨੂੰ ਪਤਾ ਪਤਾ ਕਿਆ ਹੈ ਬਾਈ ਯਾਰ, ਵੀ ਅਸੀਂ ਜਿੰਨਾ ਟਾਈਮ ਲਾ ਕੇ ਨਾ ਕੰਮ ਨਿਬੇੜ ਲਈਏ, ਅਸੀਂ ਸਾਡਾ ਕੰਮ ਜਾ ਕੇ ਤਾਂ ਗਾਹਾਂ ਸੈਟਿੰਗ ਹੋਣੀ ਆ।
ਹਾਂ, ਇਹਦਾ ਤਾਂ ਪਤਾ ਨਹੀਂ ਗਾਂ ਕਿਹੜੀ ਸੈਟਿੰਗ ਕਰਨੀ, ਜਿਹੇ ਜੀ ਤਾਂ ਉਰੇ ਸੈਟਿੰਗ ਕਰਤੀ, ਉਹ ਜੀ ਤਾਂ ਗਾਂ ਕਰਨੀ ਸੈਟਿੰਗ।
ਹੈਂ ਸੀਜ਼ਨ ਵਿੱਚ ਆਹੀ ਜਿਹੜੇ ਚਾਰ ਦਿਨ ਆ ਪੈਸੇ ਕਮਾਉਣ ਦੇ।
ਹਾਂ
ਹੁਣ ਠੇਕੇ ਵਿੱਚ ਦਿਹਾੜੀ ਦੋ ਹਜ਼ਾਰ ਹੀ ਬਣ ਜਾਂਦੀ ਆ, ਦਿਹਾੜੀ ਪਰ ਦਿਹਾੜੀ ਰਹਿਣੀ ਰਹਿਣੀ ਆ, ਕੰਮ ਅਸੀਂ ਉਹੀ ਕਰਨਾ ਅੱਠ ਘੰਟੇ ਕਿ ਨਹੀਂ?
ਹਾਂ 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 ਹਾਂ, ਜਿਹੜਾ ਸਮਾਨ ਤੇਰਾ ਕੰਮ ਨਹੀਂ ਆਉਣ ਵਾਲਾ, ਗੱਡੀ ਚੜਾ ਦੇ ਉਹਨੂੰ, ਰਸੋਈ 'ਚ ਰੱਖੀ ਨਾ ਉਹਨੂੰ। ਜਿਹੜਾ ਵਰਤੋਂ 'ਚ ਨਹੀਂ ਆਉਂਦਾ, ਚਾਹੇ ਸਾਲਿਆਂ ਨੂੰ ਬੈੱਡਾਂ 'ਚ ਰੱਖ ਦੇ, ਪੇਟੀ 'ਚ ਰੱਖ ਦੇ।
ਲੈ ਫੜ।
ਜਿਵੇਂ ਹੁਣ ਆਹ ਆਹ ਕੌਣ ਖਾਂਦਾ, ਇਹਨਾਂ ਨੂੰ ਕਿਸੇ ਨੇ ਨਹੀਂ ਖਾਣਾ ਹੈਗਾ, ਬਸ ਇਹਨਾਂ ਦਾ ਪਾ ਦੇ ਭੋਗ।
ਆ ਲੈ।
ਪਲਾਸਟਿਕ ਪਲੂਸਟਿਕ ਜਿਹੜਾ ਪੁਰਾਣਾ ਲੋਹਾ ਜਿਕਣਾ ਅਸੀਂ ਵੇਚਤਾ, ਤੁਸੀਂ ਵੀ ਵੇਚ ਦਿਓ।
ਤੁਸੀਂ ਵੀ ਵੇਚਦਾ।
ਜਨਾਨੀ ਪੇ ਸਾਢੇ ਸੱਤ ਦਾ ਵੇਚ ਨਹੀਂ ਹੋਣਾ।
ਫੜ ਫੜ ਰੱਖੇ ਜਾਂ ਆਪਾਂ ਇਕੱਠੇ ਬਾਹਰ ਰੱਖ ਦੇਣੇ।
ਹਾਂ, ਇਹ ਤਾਂ ਆਹ ਸੀਜ਼ਨ ਆ ਗਿਆ ਬਸ ਦੀਵਾਲੀ ਦਾ ਆ ਜਾਣਾ। ਆਹ ਹੱਟਾਂ ਪਈਆਂ, ਇਹਨਾਂ ਨੂੰ ਰੰਗ ਰੋਗਨ ਵੱਜਣੇ ਸ਼ੁਰੂ ਹੋ ਜਾਣੇ ਹੁਣ। ਇਹਨਾਂ ਦੀ ਸਾਂਭ ਸੰਭਾਲ।
ਆ ਲੈ।